ਪੰਜਾਬ ਕਿਸਾਨ ਯੂਨੀਅਨ ਬਾਗ਼ੀ ਵੱਲੋਂ ਬਲਦੀਪ ਸਿੰਘ ਪੁੱਤਰ ਮਾਨ ਸਿੰਘ ਪਿੰਡ ਸੰਗੋਜਲਾ ਦਾ ਚਿੱਪ ਵਾਲਾ ਮੀਟਰ ਬਿਜਲੀ ਵਿਭਾਗ ਦੇ ਜੀਏ ਕੁਲਵਿੰਦਰ ਸਿੰਘ ਵੱਲੋਂ ਐਸਡੀਓ ਰਮੇਸ਼ ਕੁਮਾਰ ਦੇ ਹੁਕਮਾਂ ਤੇ ਬਿਜਲੀ ਕੁਨੈਕਸ਼ਨ ਕੱਟ ਦਿੱਤੇ ਗਿਆ। ਜਥੇਬੰਦੀ ਵੱਲੋਂ ਅੱਜ ਕੁਨੈਕਸ਼ਨ ਦੁਬਾਰਾ ਜੋੜ ਦਿੱਤਾ ਗਿਆ ਹੈ ਤੇ ਵਿਭਾਗ ਦੇ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਦੁਬਾਰਾ ਕੁਨੈਕਸ਼ਨ ਕੱਟਿਆ ਗਿਆ ਤਾਂ ਜਥੇਬੰਦੀ ਵੱਲੋਂ ਵੱਡੇ ਸੰਘਰਸ਼ ਉਲੀਕੇ ਜਾਣਗੇ, ਕਿਉਂਕਿ ਵੀਰ ਲਗਭਗ 1,45,000 ਰੁਪਏ ਪਹਿਲਾਂ ਹੀ ਜਮ੍ਹਾਂ ਕਰਵਾ ਚੁੱਕਾ ਹੈ ਤੇ ਰਹਿੰਦੀ ਬਕਾਇਆ ਰਾਸ਼ੀ ਕਿਸ਼ਤਾਂ ਵਿੱਚ ਦੇਣ ਲਈ ਵਚਨਬੱਧ ਹੈ। ਕਪੂਰਥਲਾ ਤੋਂ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਪੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਅਸੀਂ ਖੜੇ ਹਾਂ ਜੀ ਪਿੰਡ ਸੰਗੋਜਲਾ ਵਿਖੇ, ਜਿੱਥੇ ਵੀਰ ਦਾ ਕਨੈਕਸ਼ਨ ਬਿਜਲੀ ਡਿਪਾਰਟਮੈਂਟ ਵਾਲੇ ਕੱਟ ਕੇ ਗਏ ਸੀਗੇ। ਇਹਨਾਂ ਨੇ ਕਾਫੀ ਬਿੱਲ ਪੇ ਵੀ ਕਰ ਚੁੱਕੇ ਆ, ਪਰ ਕਈਆਂ ਕਾਰਨਾਂ ਦੇ ਕਰਕੇ ਇਹਨਾਂ ਦਾ ਮੀਟਰ ਦੁਬਾਰਾ ਫੇਰ ਕੱਟਿਆ ਗਿਆ। ਅੱਜ ਐਸਡੀਓ ਢਿਲਵਾਂ ਦੇ ਨਾਲ ਤੇ ਜੇਈ ਢਿਲਵਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਜਥੇਬੰਦੀ ਵੱਲੋਂ, ਤੇ ਵੀਰ ਇਸ ਗੱਲ ਨਾਲ ਸਹਿਮਤ ਵੀ ਸੀਗਾ ਕਿ 5-5 ਹਜ਼ਾਰ ਰੁਪਈਆ ਕਰਕੇ ਅਸੀਂ ਕਿਸ਼ਤਾਂ ਦੇ ਵਿੱਚ ਬਿੱਲ ਪੇ ਕਰ ਦਿੰਦੇ ਆ। ਪਰ ਜਦੋਂ ਐਸਡੀਓ ਨੇ ਨਹੀਂ ਮੰਨਿਆ ਤੇ ਫਿਰ ਸਾਨੂੰ ਮਜਬੂਰਨ ਇਹਨਾਂ ਦਾ ਕਨੈਕਸ਼ਨ ਜੋੜਨ ਵਾਸਤੇ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਆ। ਸੋ ਅਸੀਂ ਇਸ ਵੀਡੀਓ ਦੇ ਜ਼ਰੀਏ ਐਸਡੀਐਮ ਢਿਲਵਾਂ, ਜੇਈ ਢਿਲਵਾਂ ਤੇ ਜਿਹੜੇ ਇਹਨਾਂ ਦੇ ਹੈੱਡ ਨੇ ਇੰਚਾਰਜ ਕਪੂਰਥਲਾ ਵਾਲੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜੇ ਇਹ ਗਰੀਬ ਲੋਕਾਂ ਦੇ ਕਨੈਕਸ਼ਨ ਜਿਹੜੇ ਕੱਟੇ ਜਾ ਰਹੇ ਆ, ਉਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ, ਨਹੀਂ ਤਾਂ ਜਥੇਬੰਦੀ ਵੱਲੋਂ ਵੱਡੇ ਸੰਘਰਸ਼ ਆਪਣੇ ਖੜੇ ਕੀਤੇ ਜਾਣਗੇ, ਕਿਉਂਕਿ 2600 ਕਰੋੜ ਰੁਪਏ ਦਾ ਜਿਹੜਾ ਬਕਾਇਆ ਸਰਕਾਰੀ ਮਹਿਕਮਿਆਂ ਦਾ ਪਿਆ, ਉਹਨਾਂ ਦੇ ਬਿੱਲ ਤਾਂ ਕਿਤੇ ਨਾ ਕਿਤੇ ਕੱਟੇ ਨਹੀਂ ਜਾ ਰਹੇ। ਉਹਨਾਂ ਦੇ ਏਸੀ, ਉਹਨਾਂ ਦੇ ਕੂਲਰ, ਉਹਨਾਂ ਦੇ ਰੂਮ ਹੀਟਰ, ਉਹਨਾਂ ਦੀਆਂ ਮੋਟਰਾਂ, ਉਹਨਾਂ ਦੇ ਪੱਖੇ ਸਾਰੇ ਇਸੇ ਤਰ੍ਹਾਂ ਹੀ ਪੂਰਾ ਪੂਰਾ ਦਿਨ ਚੱਲਦੇ ਆ। ਉਹਨਾਂ ਵੱਲ ਵੀ ਧਿਆਨ ਦੇਵੇ ਸਰਕਾਰ, ਨਾ ਕਿ ਗਰੀਬ ਕਿਸਾਨ ਮਜ਼ਦੂਰਾਂ ਵੱਲ। ਸੋ ਜਿਹੜਾ ਵੀ ਬੰਦਾ ਹੁਣ ਦੁਬਾਰਾ ਇਸ ਕਨੈਕਸ਼ਨ ਨੂੰ ਕੱਟਣ ਵਾਸਤੇ ਆਊਗਾ, ਉਹਨੂੰ ਇਸੇ ਖੰਭੇ ਨਾਲ ਬੰਨਿਆ ਜਾਊਗਾ। ਇਹ ਸਾਡੀ ਚੇਤਾਵਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।